ਬਸ ਆ ਗਈ ਵੀਰੇ ਪੰਜ ਮਿੰਟ ਦੀ ਦੂਜੀ ਐਂਬੂਲੈਂਸ। ਬਾਈ, ਕੀ ਹੋ ਗਿਆ ਬਾਈ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਹੈ ਜੀ, ਮੈਂ ਬਤੌਰ ਈਐਮਟੀ ਇੱਕ ਸੌ ਅੱਠ ਤੇ ਡਿਊਟੀ ਕਰਦਾ ਜੀ।
ਹੂੰ ਤਾਂ ਕੀ ਮਾਮਲਾ ਹੋਇਆ ਅੱਜ ਸਵੇਰੇ?
ਮਾਮਲਾ ਇਸ ਤਰ੍ਹਾਂ ਹੈ ਜੀ, ਗੱਡੀ ਇਹ ਜਿਹੜੀ PGI ਤੋਂ ਵਾਪਸ ਆ ਰਹੀ ਤੇ ਇਹ ਵਾਪਸ ਆਉਂਦੀ ਕਿੱਟੀ ਬੌਣ ਬ੍ਰੈਡ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੀ ਕੰਧ ਦੇ ਵਿੱਚ ਵੱਜੀ ਆ, ਤੇ ਉਸ ਤੋਂ ਬਾਅਦ ਆਪਾਂ ਨੂੰ ਕਾਲ ਆਉਂਦੀ ਆ ਤੇ ਆਪਾਂ ਤੁਰੰਤ ਗੱਡੀ ਮੂਵ ਕਰਕੇ ਇੱਥੇ ਪਹੁੰਚਦੇ ਆ ਸੀਨ ਦੇ ਉੱਤੇ।
ਹੂੰ ਹੂੰ
ਸੀਨ ਤੇ ਪਹੁੰਚ ਕੇ ਵੇਖਦੇ ਆ ਪੇਸ਼ੈਂਟ ਪੰਜ ਆ ਤੇ ਬਾਅਦ ਦੋ ਗੱਡੀਆਂ ਆਉਂਦੀਆਂ, ਇੱਕ ਘਵਾੜਾ ਚੌਂਕ ਵਾਲੀ ਗੱਡੀ ਆਉਂਦੀ ਹੈ, ਇੱਕ ਕੁੰਭ ਕਲਾਂ ਵਾਲੀ ਗੱਡੀ ਆਉਂਦੀ ਹੈ। ਫਿਰ ਆਪਾਂ ਉਹਨਾਂ ਨੂੰ ਚੱਕ ਕੇ ਪੇਸ਼ੈਂਟ ਨੂੰ ਐਸਡੀਐਸ ਸਮਰਾਲਾ ਲੈ ਕੇ ਆਏ ਆ ਤੇ ਇੱਕ ਗੱਡੀ ਆਪਣੀ ਜਿਹੜੀ ਉਹ ਸਿਵਲ ਲੁਧਿਆਣੇ ਲੈ ਗਈ ਪੇਸ਼ੈਂਟ ਨੂੰ।
ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਸੀ?
ਹਾਂਜੀ, ਇਹ ਪੇਸ਼ੈਂਟ ਥੋੜ੍ਹਾ ਜਿਹਾ ਸਟੇਬਲ ਆ, ਜਿਹੜਾ ਐਂਬੂਲੈਂਸ ਪ੍ਰਾਈਵੇਟ ਐਂਬੂਲੈਂਸ ਦਾ ਡਰਾਈਵਰ ਆ ਉਹਦੀ ਹਾਲਤ ਗੰਭੀਰ ਆ ਥੋੜ੍ਹੀ, ਉਹਨੂੰ ਸਿਵਲ ਹਸਪੀਟਲ ਲੁਧਿਆਣਾ ਪਹੁੰਚਾਤਾ ਜੀ।
ਇਹ ਐਂਬੂਲੈਂਸ ਛੋਟੀ ਸੀ, ਵੱਡੀ ਸੀ?
ਇਹ ਛੋਟੀ ਐਂਬੂਲੈਂਸ ਹੀ ਪ੍ਰਾਈਵੇਟ ਐਂਬੂਲੈਂਸ ਹੁੰਦੀ ਜਿਹੜੀ ਸੀਐਨਜੀ ਦੇ ਉੱਤੇ ਹੁੰਦੀ ਹੈ ਜੀ।
ਆ ਤੁਸੀਂ ਕਿਹੜੀ ਐਂਬੂਲੈਂਸ ਚਲਾਉਂਦੇ ਹੋ?
ਆਪਾਂ ਜੀ ਇੱਕ ਜ਼ੀਰੋ ਅੱਠ ਇੱਕ ਸੌ ਅੱਠ ਐਂਬੂਲੈਂਸ ਚਲਾਉਂਦੇ ਆ ਜੀ, ਸਰਕਾਰੀ ਐਂਬੂਲੈਂਸ।
ਇਹ ਕਿੰਨੇ ਕੇ ਵਜੇ ਦਾ ਟਾਈਮ ਸੀਗਾ ਜਦੋਂ ਹਾਦਸਾ ਹੋਇਆ, ਪਤਾ ਲੱਗਿਆ ਕੁਛ?
ਇਹ ਮਾਰਨਿੰਗ ਕੋਈ ਸੱਤ ਕੁ ਵਜੇ ਦੇ ਕਰੀਬ ਆਈ ਟਾਈਮ।
ਆ, ਅ, ਜਗ੍ਹਾ ਕਿਹੜੀ ਹੈ?
ਇਹ ਜ- ਜਗ੍ਹਾ ਹੈਗੀ ਚੰਡੀਗੜ੍ਹ ਰੋਡ ਕਿੱਟੀ ਬੌਣ ਬ੍ਰੈਡ ਦੇ ਕੋਲ ਜੀ।
ਠੀਕ।
ਹਾਂਜੀ ਹਾਂਜੀ, ਹੀਰਾਂ ਦੇ ਪਿੰਡ ਲਾਗੇ।
ਮੇਰਾ ਨਾਮ ਡਾਕਟਰ ਮਨਦੀਪ ਸਿੰਘ ਜੀ।
ਆ ਡਾਕਟਰ ਸਾਹਿਬ, ਸਵੇਰੇ ਹੀ ਆਪਣੇ ਐਕਸੀਡੈਂਟ ਦਾ ਕੋਈ ਕੇਸ ਆਇਆ, ਕੀ ਹੈਗੀ ਹੈ ਡਿਟੇਲ ਜੀ?
ਸਰ, ਪੇਸ਼ੈਂਟ ਦੇ ਦੱਸਣ ਦੇ ਮੁਤਾਬਕ ਇਹ ਕਿੱਟੀ ਬ੍ਰੈਡ ਜੋ ਫੈਕਟਰੀ ਆ ਉਹਨਾਂ ਦੇ ਅ, ਕਟਾਣੀ ਕਲਾਂ, ਉੱਥੇ ਇੱਕ ਐਕਸੀਡੈਂਟ ਹੋਇਆ ਐਂਬੂਲੈਂਸ ਦਾ।
ਹੂੰ।
ਤੇ ਸਰ, ਚਾਰ ਪੇਸ਼ੈਂਟ ਸਾਡੇ ਕੋਲ ਆਏ ਨੇ, ਚਾਰੋਂ ਸਟੇਬਲ ਆ। ਉਹਦੇ ਵਿੱਚ ਦੋ ਬੱਚੇ ਨੇ, ਇੱਕ ਬੱਚਾ ਛੇ ਸਾਲ ਦਾ, ਇੱਕ ਬੱਚਾ ਹੈਗਾ ਅਠਾਰਾਂ ਸਾਲ ਦਾ, ਤੇ ਦੋ ਹਸਬੈਂਡ ਵਾਈਫ ਨੇ, ਇੱਕ ਲਲਿਤਾ ਤੇ ਭਗਵਾਨ। ਸਾਰੇ ਸਟੇਬਲ ਨੇ, ਕਿਸੇ ਨੂੰ ਅਸੀਂ ਰੈਫਰ ਨਹੀਂ ਕਰਦੇ।
ਅ, ਡਾਕਟਰ ਸਾਹਿਬ, ਪਤਾ ਲੱਗਿਆ ਵੀ ਇਹ ਪੇਸ਼ੈਂਟ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਅ, ਸਰ, ਇੰਨਾ ਇਹ ਇਨਫੋਰਮੇਸ਼ਨ ਨਹੀਂ ਮਿਲੀ, ਬਟ ਉਹ ਕਹਿ ਰਹੇ ਸੀਗੇ ਵੀ ਚੰਡੀਗੜ੍ਹ ਰੋਡ ਤੇ ਅਸੀਂ ਅੱਗੇ ਲੁਧਿਆਣਾ ਨੂੰ ਜਾ ਰਹੇ ਸੀਗੇ ਆਪਦੇ ਹੋਮ ਤੇ ਜਾਂਦੇ ਵਕਤ ਉੱਥੇ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਅ, ਡਾਕਟਰ ਸਾਹਿਬ, ਜਿਹੜੀਆਂ ਮਤਲਬ ਅ, ਸੱਟਾਂ ਵਗੈਰਾ ਕਿੱਥੇ ਕਿੱਥੇ ਨੇ, ਪਤਾ ਨਹੀਂ ਕੁਛ?
ਅ, ਸਰ, ਜਿਹੜੇ ਲਲਿਤਾ ਵਾ ਉਹਨਾਂ ਦੇ ਦਰਦ ਹੋ ਰਿਹਾ ਨੀ ਤੇ ਪੇ- ਅ, ਗੋਡੇ ਤੇ, ਤੇ ਸਰ ਜਿਹੜਾ ਸ਼ਾਮ ਕੁਮਾਰ ਆ ਉਹਦੇ ਇੱਕ ਕੱਟ ਵੂੰਡ ਆ ਅ, ਆਪਣੇ ਲੈਫਟ ਹੈਂਡ ਤੇ, ਤੇ ਸਰ ਜਿਹੜਾ ਭਗਵਾਨ ਆ ਉਹਦੇ ਇੱਕ ਕੱਟ ਵੂੰਡ ਆ ਬੈਕ ਸਾਈਡ ਤੇ।
ਸਰ, ਰੈਫਰ ਵਗੈਰਾ ਤਾਂ ਨਹੀਂ ਕਰ?
ਨਹੀਂ ਸਰ, ਰੈਫਰ ਨਹੀਂ ਹੈਗਾ, ਸਾਰੇ ਸਟੇਬਲ ਨੇ ਸਾਡੇ ਕੋਲ।
ਬਸ ਆ ਗਈ ਵੀਰੇ ਪੰਜ ਮਿੰਟ ਦੀ ਦੂਜੀ ਐਂਬੂਲੈਂਸ। ਬਾਈ, ਕੀ ਹੋ ਗਿਆ ਬਾਈ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਹੈ ਜੀ, ਮੈਂ ਬਤੌਰ ਈਐਮਟੀ ਇੱਕ ਸੌ ਅੱਠ ਤੇ ਡਿਊਟੀ ਕਰਦਾ ਜੀ।
ਹੂੰ ਤਾਂ ਕੀ ਮਾਮਲਾ ਹੋਇਆ ਅੱਜ ਸਵੇਰੇ?
ਮਾਮਲਾ ਇਸ ਤਰ੍ਹਾਂ ਹੈ ਜੀ, ਗੱਡੀ ਇਹ ਜਿਹੜੀ PGI ਤੋਂ ਵਾਪਸ ਆ ਰਹੀ ਤੇ ਇਹ ਵਾਪਸ ਆਉਂਦੀ ਕਿੱਟੀ ਬੌਣ ਬ੍ਰੈਡ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੀ ਕੰਧ ਦੇ ਵਿੱਚ ਵੱਜੀ ਆ, ਤੇ ਉਸ ਤੋਂ ਬਾਅਦ ਆਪਾਂ ਨੂੰ ਕਾਲ ਆਉਂਦੀ ਆ ਤੇ ਆਪਾਂ ਤੁਰੰਤ ਗੱਡੀ ਮੂਵ ਕਰਕੇ ਇੱਥੇ ਪਹੁੰਚਦੇ ਆ ਸੀਨ ਦੇ ਉੱਤੇ।
ਹੂੰ ਹੂੰ
ਸੀਨ ਤੇ ਪਹੁੰਚ ਕੇ ਵੇਖਦੇ ਆ ਪੇਸ਼ੈਂਟ ਪੰਜ ਆ ਤੇ ਬਾਅਦ ਦੋ ਗੱਡੀਆਂ ਆਉਂਦੀਆਂ, ਇੱਕ ਘਵਾੜਾ ਚੌਂਕ ਵਾਲੀ ਗੱਡੀ ਆਉਂਦੀ ਹੈ, ਇੱਕ ਕੂੰਮ ਕਲਾਂ ਵਾਲੀ ਗੱਡੀ ਆਉਂਦੀ ਹੈ। ਫਿਰ ਆਪਾਂ ਇਹਨਾਂ ਨੂੰ ਚੱਕ ਕੇ ਪੇਸ਼ੈਂਟ ਨੂੰ ਐਸਡੀਐਸ ਸਮਰਾਲਾ ਲੈ ਕੇ ਆਏ ਆ ਤੇ ਇੱਕ ਗੱਡੀ ਆਪਣੀ ਜਿਹੜੀ ਉਹ ਸਿਵਲ ਲੁਧਿਆਣੇ ਲੈ ਗਈ ਪੇਸ਼ੈਂਟ ਨੂੰ।
ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਸੀ?
ਹਾਂਜੀ, ਇਹ ਪੇਸ਼ੈਂਟ ਥੋੜ੍ਹਾ ਜਿਹਾ ਸਟੇਬਲ ਆ। ਜਿਹੜਾ ਐਂਬੂਲੈਂਸ, ਪ੍ਰਾਈਵੇਟ ਐਂਬੂਲੈਂਸ ਦਾ ਡਰਾਈਵਰ ਆ, ਉਹਦੀ ਹਾਲਤ ਗੰਭੀਰ ਆ ਥੋੜ੍ਹੀ ਜਿਹੀ, ਉਹਨੂੰ ਸਿਵਲ ਹਸਪੀਟਲ ਲੁਧਿਆਣਾ ਪਹੁੰਚਾਤਾ ਜੀ।
ਇਹ ਐਂਬੂਲੈਂਸ ਛੋਟੀ ਸੀ, ਵੱਡੀ ਸੀ?
ਇਹ ਛੋਟੀ ਐਂਬੂਲੈਂਸ ਹੀ, ਪ੍ਰਾਈਵੇਟ ਐਂਬੂਲੈਂਸ ਹੁੰਦੀ ਜਿਹੜੀ ਸੀਐਨਜੀ ਦੇ ਉੱਤੇ ਹੁੰਦੀ ਹੈ ਜੀ।
ਆ ਤੁਸੀਂ ਕਿਹੜੀ ਐਂਬੂਲੈਂਸ ਚਲਾਉਂਦੇ ਹੋ?
ਆਪਾਂ ਜੀ ਇੱਕ ਸੌ ਅੱਠ ਇੱਕ ਸੌ ਅੱਠ ਐਂਬੂਲੈਂਸ ਚਲਾਉਂਦੇ ਆ ਜੀ, ਸਰਕਾਰੀ ਐਂਬੂਲੈਂਸ।
ਇਹ ਕਿੰਨੇ ਕੇ ਵਜੇ ਦਾ ਟਾਈਮ ਸੀਗਾ ਜਦੋਂ ਹਾਦਸਾ ਹੋਇਆ, ਪਤਾ ਲੱਗਿਆ ਕੁਛ?
ਇਹ ਮਾਰਨਿੰਗ ਕੋਈ ਸੱਤ ਕੁ ਵਜੇ ਦੇ ਕਰੀਬ ਆਈ ਟਾਈਮ।
ਆ, ਅ, ਜਗ੍ਹਾ ਕਿਹੜੀ ਹੈ?
ਇਹ ਜ- ਜਗ੍ਹਾ ਹੈਗੀ ਚੰਡੀਗੜ੍ਹ ਰੋਡ, ਕਿੱਟੀ ਬੌਨ ਬ੍ਰੈਡ ਦੇ ਕੋਲ ਜੀ। ਹਾਂਜੀ ਹਾਂਜੀ, ਹੀਰਾਂ ਦੇ ਪਿੰਡ ਲਾਗੇ।